Gurjass vlog ਵਾਲੇ ਤਾਂ ਐਈਂ ਹਵਾ ਕਰਨ ਵਾਲੇ ਆ, ਉਹਨਾਂ ਦੀ ਪਿੰਡ 'ਚ ਨਾ ਕਿਸੇ ਨਾਲ ਬਣਦੀ, ਪਹਿਲਾਂ ਅਮਨ ਉਹਨਾਂ ਨਾਲ ਕਰਦੇ ਸੀ, ਫਿਰ ਅਮਨ ਨਾਲ ਵੀ ਚੱਕਰ ਪੈ ਗਿਆ। ਹਾਂਜੀ, ਸਹੀ ਗੱਲ, ਅਮਨ ਵੀਰੇ ਨਾਲ ਵੀ ਮੇਰੀ ਗੱਲ ਹੋਈ ਸੀਗੀ ਰੀਸੈਂਟਲੀ ਇੱਕ ਦੋ ਦਿਨ ਪਹਿਲਾਂ, ਤੇ ਲਾਈਕ ਹਨਾ ਵੀ ਵੀਰੇ ਨੇ ਵੀ ਆਹੀ ਚੀਜ਼ ਸਮਝਾਈ ਕਿ ਮੈਂ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਬਾਕੀ ਹਨਾ ਬੰਦੇ ਨੂੰ ਨਾ ਇੱਕ ਤਾਂ ਹੁੰਦਾ ਨਾ ਵੀ ਸੀਰੀਅਸਲੀ ਇਹ ਗੱਲ ਸੱਚੀ ਹੈ, ਬੰਦੇ ਨਾਲ ਨਾ ਵਰਤ ਕੇ ਪਤਾ ਲੱਗਦਾ। ਫੋਨ 'ਤੇ ਹੈਲੋ ਹਾਏ ਤਾਂ ਹਰ ਇੱਕ ਬੰਦਾ ਵਧੀਆ ਹੀ ਕਰਦਾ, ਬੰਦੇ ਨਾਲ ਸੀਰੀਅਸਲੀ ਵਰਤ ਕੇ ਪਤਾ ਲੱਗਦਾ। ਤੇ ਮੈਨੂੰ ਵੀ ਬੰਦਿਆਂ ਨਾਲ ਰਹਿ ਕੇ ਹਨਾ ਵੀ।
ਸਤਿ ਸ਼੍ਰੀ ਅਕਾਲ ਜੀ। ਆਪਣੇ ਵਿਆਹ ਹੋਣ ਤੋਂ ਥੋੜੇ ਦਿਨ ਬਾਅਦ ਹੀ Meku Dhillon ਆਪਣੇ ਹਸਬੈਂਡ ਅਨਮੋਲ ਗਿੱਲ ਨਾਲ ਇੰਸਟਾਗ੍ਰਾਮ ਤੇ ਲਾਈਵ ਆਈ ਸੀ। ਲਾਈਵ ਆਉਣ ਤੋਂ ਬਾਅਦ ਸਾਰਿਆਂ ਨੇ ਮੈਕੂ ਨੂੰ ਇੱਕੋ ਸਵਾਲ ਪੁੱਛਿਆ ਕਿ ਤੁਹਾਡੇ ਵਿਆਹ ਤੇ ਗੁਰਜੱਸ ਕਪਲ ਕਿਉਂ ਨਹੀਂ ਸੀ ਆਏ? ਇਸ ਗੱਲ ਦਾ ਜਵਾਬ ਦਿੰਦੇ ਹੋਏ Meku Dhillon ਨੇ ਕਿਹਾ ਕਿ ਸਾਡੇ ਰੋਕਦੇ ਰੋਕਦੇ ਹੀ ਉਹਨਾਂ ਨੇ ਸਾਡੀ ਫੈਮਿਲੀ ਦੇ ਵਲੌਗ ਅਪਲੋਡ ਕਰ ਦਿੱਤੇ ਸੀ ਅਤੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਉਹ ਵਲੌਗ ਡਿਲੀਟ ਨਹੀਂ ਕੀਤੇ, ਇਸੇ ਕਰਕੇ ਅਸੀਂ ਉਹਨਾਂ ਨੂੰ ਬੁਲਾਉਣਾ ਛੱਡ ਦਿੱਤਾ ਹੈ। ਇਹ ਗੱਲ ਸੁਣਨ ਤੋਂ ਬਾਅਦ ਗੁਰਜੱਸ ਕਪਲ ਹੋਣਾ ਦਾ ਵੀ ਰਿਪਲਾਈ ਆ ਗਿਆ। ਹਰ ਰੋਜ਼ ਗੁਰਜੱਸ ਕਪਲ ਮੈਕੂ ਅਤੇ ਅਨਮੋਲ ਨੂੰ ਰਿਪਲਾਈ ਕਰਦੇ ਹੋਏ ਨਜ਼ਰ ਆਉਂਦੇ ਨੇ। ਗੁਰਜੱਸ ਕਪਲ ਦਾ ਕਹਿਣਾ ਹੈ ਕਿ ਅਸੀਂ ਇੱਥੋਂ ਤੱਕ ਪਹੁੰਚਣ ਲਈ ਬਹੁਤ ਮਿਹਨਤ ਕੀਤੀ ਆ ਅਤੇ ਜਿਹੜੇ ਸਾਡੇ ਦਿਲ ਦੇ ਕਰੀਬ ਸੀ ਉਹਨਾਂ ਨੇ ਹੀ ਸਾਨੂੰ ਦੁੱਖ ਦਿੱਤੇ ਨੇ। ਕੱਲ੍ਹ ਰਾਤ ਮੈਕੂ ਨੇ ਲਾਈਵ ਆ ਕੇ ਗੁਰਜੱਸ ਕਪਲ ਹੁਣਾਂ ਨੂੰ ਬਹੁਤ ਹੀ ਖਰੀਆਂ ਖਰੀਆਂ ਸੁਣਾਈਆਂ। Meku Dhillon ਨੇ ਕਿਹਾ ਕਿ ਰੀਲ ਅਤੇ ਰੀਅਲ ਲਾਈਫ ਵਿੱਚ ਬਹੁਤ ਫਰਕ ਹੁੰਦਾ ਹੈ, ਬੰਦੇ ਨਾਲ ਵਰਤ ਕੇ ਹੀ ਪਤਾ ਲੱਗਦਾ ਹੈ ਕਿ ਉਹ ਕਿਹੋ ਜਿਹਾ ਇਨਸਾਨ ਆ ਅਤੇ ਸਾਨੂੰ ਵੀ ਹੁਣ ਸਮਝ ਆਈ ਆ। ਇਸ ਤੋਂ ਇਲਾਵਾ Meku Dhillon ਨੇ ਕਿਹਾ ਕਿ ਮੈਨੂੰ ਕੋਈ ਸ਼ੌਂਕ ਨਹੀਂ ਹੈ ਸੋਸ਼ਲ ਮੀਡੀਆ ਉੱਤੇ ਕਿਸੇ ਨੂੰ ਰਿਪਲਾਈ ਕਰਨ ਦਾ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ।